ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ ਬਿਲਗਾ ਨਿਊਜ਼ ਆਨਲਾਈਨ ਚੈਨਲ ਤੇ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਬਿਲਗਾ ਤੋਂ ਮੁਆਈ ਸੜਕ, ਜਿੱਥੇ ਲੱਖਾਂ ਕਰੋੜਾਂ ਰੁਪਈਆਂ ਦੀ ਟਾਇਲ ਲੱਗੀ ਹੈ। ਇਹ ਤੁਹਾਨੂੰ ਦਿਖਾ ਰਹੇ ਹਾਂ। ਟਾਈਲਾਂ ਹੁਣ ਕੁਝ ਸਾਫ਼ ਹੋ ਗਈਆਂ ਕੁਝ ਦੂਰੀ ਤੱਕ, ਅਜੇ ਹੋਰ ਕੰਮ ਹੋਣਾ ਬਹੁਤ ਜ਼ਰੂਰੀ ਹੈ। ਬਿਲਗੇ ਤੋਂ ਮੁਆਈ ਵਾਲੀ ਬੱਸ ਸਟੈਂਡ ਵਾਲੀ ਇਹ ਸੜਕ ਹੈ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਸੜਕ ਦਾ ਇਸ ਤੋਂ ਪਹਿਲਾਂ ਕਿਹੋ ਜਿਹਾ ਹਾਲ ਸੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਵੀ ਤੁਸੀਂ ਦੇਖ ਕੇ ਹੈਰਾਨ ਹੋਣਾ ਕਿ ਕਿਵੇਂ ਇੱਥੇ ਸਫਾਈ ਹੋਣ ਵਾਲੀ ਸੀ। ਬਿਲਗੇ ਤੋਂ ਇਹ ਗਊਸ਼ਾਲਾ ਰੋਡ ਦੇ ਵਾਲੀ ਸਾਈਡ ਕੁਝ ਸਾਫ਼ ਹੋਈ ਆ, ਅਜੇ ਅੱਗੇ ਕੰਮ ਹੋਣਾ ਬਹੁਤ ਜਿਹੜਾ ਆ ਉਹ ਰਹਿੰਦਾ ਹੈ। ਤੇ ਆ ਪਹਿਲਾਂ ਵਾਲੀ ਵੀਡੀਓ ਤੁਹਾਨੂੰ ਦਿਖਾ ਰਿਹਾ ਜਦੋਂ ਇੱਥੇ ਐਡੀ ਐਡੀ ਭੰਗ ਬੂਟੀ ਜਿਹੜੀ ਆ ਚੜੀ ਪਈ ਸੀ, ਲੱਖਾਂ ਕਰੋੜਾਂ ਰੁਪਈਆਂ ਦੀਆਂ ਟੈਲਾਂ ਲੱਗੀਆਂ ਆ ਬਿਲਗੇ ਦੀਆਂ ਵੱਖ-ਵੱਖ ਸੜਕਾਂ ਦੇ ਬਰਮਾਂ ਤੇ। ਉਸ ਵੇਲੇ ਬਲਜੀਤ ਸਿੰਘ ਈਓ ਨੇ ਇਹ ਇੱਕ ਪ੍ਰਪੋਜ਼ਲ ਲਿਆਂਦੀ ਸੀ ਕਿ ਬਿਲਗੇ ਦੇ ਲੋਕਾਂ ਨੂੰ ਸੈਰ ਕਰਨ ਵੇਲੇ ਬਹੁਤ ਸੌਖਾ ਹੋਊਗਾ, ਸੜਕ ਦੇ ਕਿਨਾਰੇ ਕਿਨਾਰੇ ਸਾਫ਼ ਜਗ੍ਹਾ ਤੇ ਤੁਰਿਆ ਕਰਨਗੇ। ਪਰ ਇੱਥੇ ਹਾਲਾਤ ਇਦਾਂ ਦੇ ਬਣ ਗਏ, ਇਹਦੀ ਸਮੇਂ ਸਿਰ ਸਫਾਈ ਨਾ ਕਰਨ ਕਰਕੇ ਇਹ ਭੰਗ ਬੂਟੀ ਤੁਸੀਂ ਦੇਖ ਰਹੇ ਹੋ। ਇਸ ਭੰਗ ਬੂਟੀ ਨੂੰ ਹੁਣ ਹਰ ਸਾਲ ਸਾਫ਼ ਕਰਾਉਣ ਲਈ ਬਿਲਗਾ ਨਿਊਜ਼ ਆਨਲਾਈਨ ਵੱਲੋਂ, ਯਾਨੀ ਕਿ RajinderSinghBilga ਵੱਲੋਂ ਖਾਸ ਮੁਸ਼ੱਕਤ ਕਰਨੀ ਪੈਂਦੀ ਹੈ, ਵਾਰ-ਵਾਰ ਵੀਡੀਓ ਪਾਉਣੀ ਪੈਂਦੀ ਹੈ, ਆਪਣੇ ਚੈਨਲ ਤੋਂ ਦਿਖਾਉਣਾ ਪੈਂਦਾ ਇੱਥੇ ਕੀ ਹਾਲਾਤ ਹੈ, ਤਾਂ ਜਾ ਕੇ ਇਹ ਸਫਾਈ ਹੁੰਦੀ ਹੈ। ਇੰਨਾ ਸੌਖਾ ਨਹੀਂ। ਜਦੋਂ ਕਿ ਇੱਥੇ ਦੀਆਂ ਜਿਹੜੀਆਂ ਵੱਖ-ਵੱਖ ਸਿਆਸੀ ਪਾਰਟੀਆਂ ਆ, ਉਹਨਾਂ ਦਾ ਤਾਂ ਹੋਰਾਂ ਕੰਮਾਂ ਤੋਂ ਹੀ ਨਹੀਂ ਸਮਾਂ ਲੱਗਦਾ ਕਿ ਉਹ ਨਗਰ ਪੰਚਾਇਤ ਦਫ਼ਤਰ ਬਿਲਗਾ ਨੂੰ ਇਹ ਸ਼ਿਕਾਇਤ ਕਰਨ, ਇਹ ਮੰਗ ਕਰਨ ਕਿ ਸੜਕਾਂ ਦੇ ਬਰਮਾਂ ਦੀ ਜਿਹੜੀ ਸਫਾਈ ਕੀਤੀ ਜਾਵੇ। ਪਰ ਇਹ ਸੜਕਾਂ ਦੀ ਸਫਾਈ ਕਰਕੇ ਉਹਨਾਂ ਨੂੰ ਲੱਗਦਾ ਕਿਹੜਾ ਵੋਟਾਂ ਮਿਲਣੀਆਂ, ਜਦੋਂ ਕਿ ਇਹ ਸੜਕਾਂ ਦੀ ਸਫਾਈ ਬਹੁਤ ਜ਼ਰੂਰੀ ਹੈ ਸਾਡੇ ਜੀਵਨ ਸੰਬੰਧੀ, ਜਿਹੜਾ ਆ ਤੰਦਰੁਸਤੀ ਲਈ ਇਹ ਭੰਗ ਬੂਟੀ ਕਰਨੀ ਬਹੁਤ ਸਾਫ਼ ਜ਼ਰੂਰੀ ਹੈ। ਤਾਂਹੀਓ ਬਿਲਗਾ ਵਾਸੀ ਜਿਹੜੇ ਆ ਉਹ ਸਾਫ਼ ਸਾਹ ਲੈ ਸਕਦੇ ਆ, ਸਾਫ਼ ਹਵਾ ਦਾ ਆਨੰਦ ਮਾਣ ਸਕਦੇ ਆ। ਜੇ ਇਹ ਸੜਕਾਂ ਤੋਂ ਜਿਹੜੀ ਗਾਜਰ ਬੂਟੀ ਹੈ ਬੜੀਆਂ ਬਿਮਾਰੀਆਂ ਫੈਲਾਉਂਦੀ ਹੈ, ਚਮੜੀ ਰੋਗ ਫੈਲਾਉਂਦੀ ਹੈ। ਅਗਰ ਇਹਦੇ ਬਾਰੇ ਸਿਆਸੀ ਲੋਕਾਂ ਨੂੰ ਵੀ ਇੰਨਾ ਗਿਆਨ ਹੋਵੇ ਤੇ ਉਹ ਲਗਾਤਾਰ ਮੰਗ ਕਰਨ ਬਿਲਗੇ ਦੀ ਨਗਰ ਪੰਚਾਇਤ ਤੋਂ ਵੀ ਭਾਈ ਇਹ ਰਸਤੇ ਜਿਹੜੇ ਆ ਇਹਨਾਂ ਦੀਆਂ ਸਾਈਡਾਂ ਸਾਫ਼ ਕੀਤੀਆਂ ਜਾਣ। ਉਹ ਤਾਂ ਸਿਆਸੀ ਇੱਕ ਦੂਜੇ ਤੇ ਜਿਹੜੀ ਬਿਆਨਬਾਜ਼ੀ ਹੈ ਉਹਦੇ ਵੱਲੋਂ ਹੀ ਉਧਰ ਟਾਈਮ ਨਹੀਂ ਮਿਲਦਾ, ਜਾਂ ਫਿਰ ਵੋਟਾਂ ਵਾਲੇ ਦਿਨਾਂ 'ਚ ਹੀ ਕਈ ਲੀਡਰ ਤਾਂ ਘਰਾਂ ਤੋਂ ਬਾਹਰ ਆਉਂਦੇ ਆ, ਨਹੀਂ ਤਾਂ ਮੁੜ ਕੇ ਨਜ਼ਰੇ ਹੀ ਨਹੀਂ ਪੈਂਦੇ।
ਥਾਣਿਆਂ ਕਚਹਿਰੀਆਂ ਦੇ ਕੰਮਾਂ ਵਿੱਚ ਜ਼ਰੂਰ ਹੁੰਮ ਹੁਮਾ ਕੇ ਬਿਲਗੇ ਦੇ ਲੀਡਰ ਜਿਹੜੇ ਪਹੁੰਚਦੇ ਆ। ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਿਲਗਾ ਤੋਂ ਇਹ ਸੜਕ ਹੈ ਮੁਆਈ ਵਾਲੀ। ਇਹ ਸੜਕ ਦੀ ਸਫਾਈ ਲਈ ਅਸੀਂ ਜਦੋਜਹਿਦ ਕੀਤੀ, ਤਾਂਹੀਓ ਇਹ ਸੜਕ ਜਿਹੜੀ ਆ ਉਹ ਸਾਫ਼ ਹੋਣੀ ਸ਼ੁਰੂ ਹੋਈ। ਹਜੇ ਵੀ ਕੰਮ ਜਿਹੜਾ ਆ ਉਹ ਕਾਫੀ ਰਹਿੰਦਾ ਹੈ। ਤੁਹਾਨੂੰ ਇੱਕ ਹੋਰ ਦਿਖਾਉਂਦੇ ਆ ਕਿ ਇਸੇ ਸੜਕ ਦੇ ਉੱਤੇ ਗਊਸ਼ਾਲਾ ਹੈ, ਰਾਮ ਗਊਸ਼ਾਲਾ। ਉਹਦੇ ਅੱਗੇ ਇੱਕ ਲੀਕੇਜ ਸੀਗੀ ਪਿਛਲੇ ਕਾਫੀ ਸਮੇਂ ਤੋਂ ਚੱਲਦੀ। ਸ਼੍ਰੀ ਰਾਮ ਗਊਸ਼ਾਲਾ ਦੇ ਅੱਗੇ ਇਹ ਗੋਹੇ ਦਾ ਢੇਰ ਲੱਗਾ ਤੇ ਗੋਹੇ ਦੇ ਢੇਰ ਦੇ ਵਿੱਚੋਂ ਵਾਟਰ ਸਪਲਾਈ ਦੀ ਲੀਕੇਜ, ਜਿਹੜੀ ਕੋਈ ਵੀ ਇੱਥੇ ਬਿਮਾਰੀ ਫੈਲਾ ਸਕਦੀ ਸੀ, ਪਰ ਇਹਦੇ ਵੱਲ ਕਈ ਮਹੀਨਿਆਂ ਤੋਂ ਕਿਸੇ ਵੀ ਇੱਥੇ ਆਗੂ ਨੇ, ਇਸ ਗਊਸ਼ਾਲਾ ਦੀ ਪ੍ਰਬੰਧਕ ਕਮੇਟੀ ਨੇ ਕੋਸ਼ਿਸ਼ ਨਹੀਂ ਕੀਤੀ ਵੀ ਇਹ ਵਾਟਰ ਸਪਲਾਈ ਦੀ ਲੀਕੇਜ ਨੂੰ ਜਿਹੜਾ ਆ ਇਹਦੀ ਸ਼ਿਕਾਇਤ ਕੀਤੀ ਜਾਵੇ, ਇਹਨੂੰ ਸਹੀ ਕਰਵਾਇਆ ਜਾਵੇ। ਇਹਨੂੰ ਸਹੀ ਕਰਵਾਉਣ ਲਈ ਅਸੀਂ ਵਾਟਰ ਸਪਲਾਈ ਦੇ ਵਿਭਾਗ ਤੱਕ, ਈਓ ਬਲਜੀਤ ਸਿੰਘ ਤੱਕ ਜਿਹੜੀ ਆਪਣੀ ਮੰਗ ਰੱਖੀ। ਈਓ ਬਲਜੀਤ ਸਿੰਘ ਨੇ ਇਹ ਮਸਲਾ ਹੱਲ ਕਰਵਾਇਆ। ਇੱਕ ਵਾਰ ਫੇਰ ਤੁਹਾਨੂੰ ਦਿਖਾਉਂਦੇ ਆ ਸ਼੍ਰੀ ਰਾਮ ਗਊਸ਼ਾਲਾ ਬਿਲਗਾ ਦੇ ਸਾਹਮਣੇ ਗੋਹੇ ਦੇ ਢੇਰ ਵਿੱਚੋਂ ਕਈ ਮਹੀਨੇ ਸਾਨੂੰ ਪਤਾ ਲੱਗਾ ਇਹ ਲੀਕੇਜ ਚੱਲਦੀ ਰਹੀ। ਇਸ ਲੀਕੇਜ ਨੂੰ ਹੱਲ ਕਰਾਉਣ ਲਈ ਬਿਲਗਾ ਨਿਊਜ਼ ਆਨਲਾਈਨ ਨੇ ਕੋਸ਼ਿਸ਼ ਕੀਤੀ ਔਰ ਇਸ ਕੰਮ ਨੂੰ ਜਿਹੜਾ ਆ ਨੇਪਰੇ ਚੜ੍ਹਿਆ। ਇਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ ਆ ਇਸ ਰਾਮ ਗਊਸ਼ਾਲਾ ਤੋਂ ਇੱਕ ਗੰਦੇ ਪਾਣੀ ਦੀ ਡਰੇਨ ਨਿਕਲਦੀ ਹੈ। ਉਸ ਨੂੰ ਵੀ ਹੱਲ ਕਰਵਾਉਣ ਲਈ ਅਸੀਂ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਆ ਜਦੋਜਹਿਦ ਕਰ ਰਹੇ ਹਾਂ, ਪਰ ਮਸਲਾ ਜਿਹੜਾ ਆ ਉਹ ਇੰਨਾ ਹਜੇ ਹੱਲ ਨਹੀਂ ਹੋ ਸਕਿਆ। ਆ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀ ਡਰੇਨ ਹੈ, ਲੱਖਾਂ ਰੁਪਈਆਂ ਦੀ ਲਾਗਤ ਨਾਲ ਡਰੇਨ ਬਣੀ ਆ। ਇਹ ਡਰੇਨ ਅਜੇ ਤੱਕ ਮੁਕੰਮਲ ਤੌਰ ਤੇ ਚਾਲੂ ਨਹੀਂ ਹੋ ਸਕੀ। ਰਸਤੇ ਦੇ ਵਿੱਚੋਂ ਲੀਕੇਜ ਹੋਈ ਆ ਜਾਂ ਕਹਿ ਲਓ ਇੱਥੋਂ ਲੀਕ ਕਰਕੇ ਇਹਦਾ ਮਸਲਾ ਹੱਲ ਕਰ ਲਿਆ ਜਾਂਦਾ ਤੇ ਇਹ ਡਰੇਨ ਜਿਹੜੀ ਆ ਭਰੀ ਹੈ। ਤੇ ਤੁਹਾਨੂੰ ਅੱਗੇ ਦਿਖਾਉਂਦੇ ਆ ਹੌਦੀਆਂ ਭਰੀਆਂ ਪਈਆਂ ਤੇ ਅੱਗੇ ਹੋਰ ਦਿਖਾਉਂਦੇ ਆ ਕਿਵੇਂ ਇਹ ਖਾਲਾ ਜਿਹੜਾ ਆ ਉਹ ਗੰਦਗੀ ਨਾਲ ਭਰਿਆ ਹੋਣ ਕਰਕੇ ਇੱਥੋਂ ਪਾਣੀ ਜਿਹੜਾ ਆ ਉਹ ਵਗਦਾ ਨਹੀਂ ਨਜ਼ਰ ਆ ਰਿਹਾ। ਤੁਹਾਨੂੰ ਖਾਲੇ ਦੀਆਂ ਤਸਵੀਰਾਂ ਦਿਖਾਉਂਦੇ ਆ ਕਿਵੇਂ ਇਸ ਖਾਲੇ ਦੇ ਹਾਲਾਤ ਨੇ। ਇਹ ਤੋਂ ਸਹਿਜੇ ਹਿਸਾਬ ਲਗਾ ਸਕਦੇ ਹੋ ਕਿ ਬਿਲਗਾ ਨਗਰ ਪੰਚਾਇਤ ਜਿਹੜੀ ਆ ਬੜੀ ਛਾਤੀ ਥਾਪੜਦੀ ਹੈ ਕਿ ਸਫਾਈ ਬਿਲਗੇ ਦੇ ਵਿੱਚ ਬਹੁਤ ਸ਼ਲਾਘਾਯੋਗ ਹੈ। ਲੋਕ ਬਹੁਤ ਇਸ ਗੱਲ ਦੀ ਵਧਾਈ ਦਿੰਦੇ ਆ ਕਿ ਬਿਲਗੇ ਦੇ ਵਿੱਚ ਬਹੁਤ ਸਫਾਈ ਹੈ ਤੇ ਇਹ ਸਫਾਈ ਦਾ ਨਮੂਨਾ ਤੁਹਾਨੂੰ ਬਿਲਗਾ ਨਿਊਜ਼ ਆਨਲਾਈਨ ਤੋਂ ਦਿਸ ਰਿਹਾ ਹੈ। ਰਾਮ ਗਊਸ਼ਾਲਾ ਦੀ ਇਹ ਡਰੇਨ ਹੈ ਤੇ ਬੱਸ ਸਟੈਂਡ ਬਿਲਗਾ ਦੇ ਇਸ ਸੜਕ ਦੇ ਨਾਲ ਨਾਲ ਦੀ ਹੈ। ਤੁਹਾਨੂੰ ਦਿਖਾ ਰਹੇ ਹਾਂ ਤੇ ਅੱਗੇ ਜਾ ਕੇ ਦਿਖਾਵਾਂਗੇ। ਇਹ ਡਰੇਨ ਬਿਲਕੁਲ ਮੁਕੰਮਲ ਤੌਰ ਤੇ ਅੱਗਿਓਂ ਬੰਦ ਪਈ ਆ ਦੁਕਾਨਾਂ ਦੇ ਅੱਗਿਓਂ, ਜਿਹਦੇ ਕਰਕੇ ਇਹ ਪਾਣੀ ਵਗੇ ਨਹੀਂ ਰਿਹਾ। ਕਿੰਨਾ ਇੱਥੇ ਮੱਛਰ ਜਿਹੜਾ ਪੈਦਾ ਹੁੰਦਾ ਹੋਊਗਾ, ਕਿੰਨਾ ਬਿਮਾਰੀਆਂ ਦਾ ਘਰ ਬਣਦਾ ਹੋਊਗਾ। ਇਹਦੇ ਬਾਰੇ ਜੇ ਦੇਖਿਆ ਜਾਵੇ ਤੇ ਨਗਰ ਪੰਚਾਇਤ ਬਿਲਗਾ ਦੇ ਜਿਹੜੇ ਸਫਾਈ ਕਰਮਚਾਰੀ ਆ ਉਹ ਡੰਗ ਟਪਾਊ ਤਾਂ ਕੰਮ ਕਰਦੇ ਕਈ ਵਾਰ ਦੇਖਿਆ, ਇਹਦੀ ਸਫਾਈ ਕਈ ਵਾਰ ਕਰਦੇ ਦੇਖਿਆ, ਪਰ ਇਹ ਸਫਾਈ ਕਰਨ ਦੇ ਬਾਵਜੂਦ ਵੀ ਡਰੇਨ ਜਿਹੜੀ ਆ, ਇਹ ਡਰੇਨ ਆ ਮੁਕੰਮਲ ਚੱਲਦੀ ਨਹੀਂ ਦਿਸ ਰਹੀ। ਤੇ ਆਓ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਹਾਂ ਇਸ ਡਰੇਨ ਦੇ ਅੰਦਰਲੇ ਹਾਲ। ਤੇ ਇੱਥੇ ਮੱਛਰ ਵੀ ਜਿਹੜਾ ਆ ਮੋਟਾ ਮੋਟਾ ਤੁਹਾਨੂੰ ਉੜਦਾ ਨਜ਼ਰ ਆ ਰਿਹਾ ਹੈ। ਤੇ ਆਹ ਹਾਲਾਤ ਹੈ ਇਸ ਡਰੇਨ ਦੇ। ਇਸ ਡਰੇਨ ਨੂੰ ਅਗਰ ਮੁਕੰਮਲ ਤੌਰ ਤੇ ਚਾਲੂ ਕਰ ਦਿੱਤਾ ਜਾਵੇ, ਆ ਮੱਛਰ ਮੱਖੀਆਂ ਤੁਹਾਨੂੰ ਨਜ਼ਰ ਆ ਰਹੀਆਂ, ਕੀ ਹਾਲਾਤ ਹੁੰਦੇ ਹੋਣਗੇ ਇਹਨਾਂ ਦੁਕਾਨਾਂ ਦੇ ਜਿਹੜੇ ਇਸ ਨਾਲੇ ਦੇ ਉੱਪਰ ਦੁਕਾਨਾਂ ਨੇ। ਤੇ ਦੋਸਤੋ, ਇਹ ਤੁਹਾਨੂੰ ਦਿਖਾ ਲਿਆ। ਇੱਕ ਨਵੀਂ ਸਮੱਸਿਆ ਤੁਹਾਨੂੰ ਲੱਗਦੀ ਹੋਵੇਗੀ, ਪਰ ਇਸ ਸਮੱਸਿਆ ਨੂੰ ਹੁਣ ਤੱਕ ਬਹੁਤ ਵਾਰ ਜਿਹੜੇ ਅਸੀਂ ਆ ਨਗਰ ਪੰਚਾਇਤ ਅੱਗੇ, ਸਰਕਾਰ ਅੱਗੇ ਪੇਸ਼ ਕਰ ਚੁੱਕੇ ਹਾਂ। ਲੱਖਾਂ ਰੁਪਈਆ ਇਸ ਡਰੇਨ ਨੂੰ ਚਾਲੂ ਕਰਨ ਲਈ ਲੱਗ ਚੁੱਕਾ ਹੈ, ਪਰ ਡਰੇਨ ਅਜੇ ਵੀ ਜਿਹੜੀ ਆ ਪੂਰੀ ਮੁਕੰਮਲ ਨਹੀਂ ਚੱਲ ਸਕੀ। ਕਿਉਂ ਨਹੀਂ ਚੱਲ ਰਹੀ? ਕਿਉਂਕਿ ਇਸ ਵਿਭਾਗ ਦੇ ਜਿਹੜੇ ਸਫਾਈ ਕਰਮਚਾਰੀ ਆ ਜਾਂ ਜ਼ਿੰਮੇਵਾਰ ਮੁਲਾਜ਼ਮ ਹੈ, ਉਹਨਾਂ ਨੇ ਇਹਨੂੰ ਚਾਲੂ ਕਰਨ ਲਈ ਅਜੇ ਮੁਕੰਮਲ ਤੌਰ ਤੇ ਜਿਹੜਾ ਆ ਉਹ ਮਨ ਬਣਾਇਆ ਨਹੀਂ। ਡੰਗ ਟਪਾਊ ਕੰਮ ਜਿਹੜਾ ਆ ਉਹ ਚੱਲਦਾ ਰਹਿੰਦਾ, ਭਾਵੇਂ ਕਿ ਰਾਮ ਗਊਸ਼ਾਲਾ ਜਿਹੜਾ ਪ੍ਰਬੰਧਕ ਕਮੇਟੀ ਆ ਉਹ ਵੀ ਇਹਨਾਂ ਨੂੰ ਕਹਿੰਦੀ ਹੋਵੇਗੀ। ਕਈ ਵਾਰੀ ਇੱਥੇ ਕੰਮ ਕਰਦੇ ਵੀ ਇਹਨਾਂ ਨੂੰ ਦੇਖਿਆ ਗਿਆ ਤੇ ਤੁਹਾਨੂੰ ਅਸੀਂ ਦਿਖਾ ਕੇ ਮੁੱਦਾ ਦਿਖਾ ਰਹੇ ਹਾਂ। ਇਸੇ ਤਰ੍ਹਾਂ ਅਸੀਂ ਹੋਰ ਵੀ ਥਾਵਾਂ ਤੇ ਜਿੱਥੇ ਬਿਲਗੇ ਦੇ ਵਿੱਚ ਸਫਾਈ ਨੂੰ ਲੈ ਕੇ ਜਾਂ ਹੋਰ ਕੋਈ ਵਿਕਾਸ ਨੂੰ ਲੈ ਕੇ ਕੋਈ ਵੀ ਮੁੱਦਾ ਹੈ, ਉਹ ਤੁਹਾਡੇ ਤੱਕ, ਸਰਕਾਰ ਤੱਕ ਲੈ ਕੇ ਆਉਂਦੇ ਰਹੀਦਾ। ਤੇ ਇਹ ਤੁਹਾਨੂੰ ਕਿਹੋ ਜਿਹਾ ਲੱਗਾ ਮੁੱਦਾ, ਕਿਹੋ ਜਿਹੀ ਲੱਗੀ ਹੈ ਵੀਡੀਓ, ਸਾਡੇ ਕਮੈਂਟ ਬਾਕਸ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦੇ ਸਕਦੇ ਹੋ। ਤੇ ਆਸ ਕਰਦੇ ਹਾਂ ਤੁਸੀਂ ਸਾਡੀ ਇਹ ਵੀਡੀਓ ਲਾਈਕ ਤੇ ਸ਼ੇਅਰ ਅੱਗੇ ਤੋਂ ਅੱਗੇ ਕਰੋਗੇ। ਧੰਨਵਾਦ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।